So hey guys, welcome back to channel Aman Cheema vlog ਸੇ ਤੁਹਾਡਾ ਸਵਾਗਤ, ਤੁਹਾਡੇ ਪਰ ਤੁਹਾਡੇ ਦੁਆਰਾ ਨਾਲ ਆਪਾਂ ਬਿਲਕੁਲ ਠੀਕ ਹਾਂ ਦੋਸਤੋ। ਟਾਈਮ ਕਿੰਨਾ ਹੋਇਆ ਦੋਸਤੋ? ਦੋਸਤੋ ਟਾਈਮ ਕਿੰਨਾ ਹੋਇਆ?
ਤੂੰ ਸਫਾਈ ਵਾਲੀ ਹੈ।
ਟਾਈਮ ਕਿੰਨਾ ਹੋਇਆ? ਟਾਈਮ ਦਿਖਾਓ। ਉਹ ਪੁੱਠਾ ਫੋਨ ਫੜਿਆ। ਦੋਸਤੋ ਰਾਤ ਵੱਜ ਗਏ ਨੇ ਨੌ ਛੇ ਤੇ ਗਾਇਸ ਅੱਜ ਅਸੀਂ ਲੇਟ ਹੋ ਗਏ ਵਲੋਗ ਸਟਾਰਟ ਕਰਦੇ ਕਰਦੇ, ਪਰ ਚਲੋ ਕੋਈ ਗੱਲ ਨਹੀਂ ਗਾਇਸ, ਕੱਲ ਹੈਗਾ ਰੀਤ ਦੇ ਤੀਜ।
ਤਾਂ ਗਾਇਸ ਆਪਾਂ ਆ ਗਏ ਆ ਮਹਿੰਦੀ ਲਵਾਉਣ ਲਈ ਤੇ ਆਪਾਂ ਫੇਰ ਉੱਥੇ ਆਏ ਜਿੱਥੇ ਆਪਾਂ ਆਲੂ ਖਾਦੇ ਸੀ ਉੱਧਰ।
ਅਸੀਂ ਪਤਾ ਕਿੰਨੇ ਵਜੇ ਆਏ ਆ? ਦੇਖਿਓ ਇੱਧਰ ਟਾਈਮ ਦੇਖਿਓ, ਸਵਾ ਦਸ, ਸਾਢੇ ਦਸ ਹੋਣ ਵਾਲੇ ਆ।
ਹੂੰ
ਤੇ ਗੱਡੀ ਲਾਉਣ ਦੀ ਜਗ੍ਹਾ ਇੱਥੇ ਅੱਜ ਵੀ ਹੈ ਨੀ ਗੀ।
ਹੂੰ ਚੱਲ ਉਹਦੇ ਅੱਗੇ ਜਾਣਾ ਮੋੜ, ਉਹਦੇ ਜਾਣਾ ਮੋੜ।
ਦੇਖੋ ਗੱਡੀਆਂ ਕਿੰਨੀਆਂ ਖੜੀਆਂ ਲੈ, ਕੋਈ ਕਹਿ ਦੂਗਾ ਇੱਥੇ ਗਿਆਰਾਂ ਵੱਜਣ ਵਾਲੇ ਆ।
ਹੂੰ ਕੋਈ ਵੀ ਨਹੀਂ।
ਚਲੋ ਬਾਈ ਚੱਲੀਏ ਆਪਾਂ ਮਹਿੰਦੀ ਲਵਾਉਣ, ਬਾਹਰ ਜਾ ਕੇ ਮਿਲਦੇ ਆ। ਇੱਥੇ ਪੁੱਛ ਲੈ ਰੀਤ, ਆ ਜਾ। ਆ ਫੜਿਆ ਫੋਨ ਪਹਿਲਾਂ।
ये थाउजेंड में ये और थाउजेंड में हजार ये और इसका वेट
ਹੈਂ? ਉਹ ਨਹੀਂ, ਇੰਨਾ ਥੋੜੀ ਲੱਗਦਾ ਵਾ।
याद करा याद करा लो, आठ सौ में हो जाएगा।
ਕਿੰਨੇ
ਆ ਵਾਲੀ ਆ ਗੁੜੀਆ ਦੇ ਲਾਉਣੀ ਆ। ਹਾਂ, ਭਰ ਕੇ ਲਗਾਉਣੀ ਤਾਂ ਬੱਚੇ ਆ, ਭਰ ਕੇ ਹੱਥਾਂ ਤੇ ਲਗਾਉਣੀ ਹੈ ਮਹਿੰਦੀ। ਹਾਂਜੀ, ਮਹਿੰਦੀ ਸਟਾਰਟ ਹੋ ਗਈ ਲੱਗਣੀ, ਲਓ ਦਿਖਾਈ।
ਦੇਖ ਲਓ ਉੱਤੇ ਲੱਗੀ ਨਹੀਂ ਕਿੱਥੇ, ਦਿਖਾਵਾਂ ਕੀ ਦਿਖਾਵਾਂ, ਮੂੰਹ ਦੇਖ ਲੈ ਤੇਰਾ।
ਹੈਲਣਾ ਚੱਲ ਹੱਸਦੇ ਕਰਨੇ ਗੱਲ ਵੀ ਦਾ ਦਿਲ ਲੈਨੇ ਆ, ਦੇਖ ਲਿਆ ਕੇ ਹੱਸਦੇ ਹੀ ਰਹਿੰਦੇ ਆ।
ਮੈਂ
ਗਾਓ ਗਾਣਾ। ਵਧੀਆ ਗਾਉਂਦੇ ਆ ਨਾ। ਸੋਹਣੀ ਲੱਗ ਰਹੀ ਹੈ। ਇਹ ਹਾਂ ਦੇਖੀ,
ਹਾਂ, ਟੋਏ ਪੈ ਲੈ ਟੋਏ ਬਾਅਦ।
ਨਹੀਂ ਨਹੀਂ, ਇਹਨੇ ਪਤਾ ਕਿਵੇਂ ਕੀਤਾ? ਆ ਦੇਖੋ, ਆ ਗੁੱਟਾ ਨਾ ਜਿਹੜਾ ਐ ਐ ਆ ਦੇਖਿਓ ਗੁੱਟ।
ਹਾਂ।
ਹੁਣ ਬਿਲਕੁਲ ਸਹੀ ਹੈ ਦੇਖੋ।
ਹਾਂ।
ਹਾਂ, ਹੁਣ ਸਹੀ ਹੈ।
ਉਹ
ਬਰਾਬਰ ਹੈ ਲੱਗੀ।
ਹਾਂ ਗਾਇਸ, ਅਸੀਂ ਮਹਿੰਦੀ ਲਵਾ ਕੇ ਆ ਗਏ ਆ ਰੀਤ ਦੀ। ਆ ਦੇਖੋ ਮਹਿੰਦੀ ਕਿੰਨੀ ਸੋਹਣੀ ਲੱਗੀ ਹੈ, ਬਹੁਤ ਸੋਹਣੀ ਸੋਹਣੀ ਮਹਿੰਦੀ ਲਵਾ ਲਈ ਹੈ।
ਬਹੁਤ ਸੋਹਣੀ ਲੱਗੀ।
ਤੇ ਹੁਣ ਅਸੀਂ ਆ ਗਏ ਆ ਕ੍ਰਿਸ਼ਨਾ ਮੰਦਿਰ ਮਾਡਲ ਟਾਊਨ।
ਜਨਮ ਅਸ਼ਟਮੀ ਦੀ ਤਿਆਰੀ ਹੋ ਰਹੀ ਹੈ।
ਦੇਖੋ ਆ ਜਨਮ ਅਸ਼ਟਮੀ ਦੀ ਤਿਆਰੀ ਹੈ। ਵਾਓ, ਦੇਖੋ ਕਿੰਨਾ ਸੋਹਣਾ ਮੰਦਿਰ ਸੀ।
ਜਨਮ ਅਸ਼ਟਮੀ ਹਜੇ ਅੰਦਰੋਂ ਮੰਮਾ ਐਡਾ ਸੋਹਣਾ ਸਜਾ ਹੁਣ ਇਹਨਾਂ ਨੇ ਹਨਾ ਮੰਮੀ।
ਆ ਦੇਖੋ ਮੰਦਿਰ ਕਿੰਨਾ ਸੋਹਣਾ ਸਜਿਆ ਹੋਇਆ।
ਹਾਂ, ਠੰਡ ਉਤਰਨੀ ਹੋਣਾ ਨਾ।
ਹਾਂਜੀ, ਹੁਣ ਹੈਗੀ ਜਨਮ ਅਸ਼ਟਮੀ।
ਮੈਂ
ਚਲੋ ਠੀਕ ਹੈ ਗਾਇਸ, ਹੁਣ ਆਪਾਂ ਚੱਲੀਏ ਘਰੇ, ਘਰੇ ਚੱਲ ਕੇ ਫਿਰ ਮਿਲਦੇ ਆ ਤੁਹਾਨੂੰ।
ਤੋਂ ਆਲੇ ਦੋਸਤ ਘਰੇ ਆ ਚੁੱਕੇ ਨੇ, ਜਾ ਕੇ ਵਲੋਗ ਬਣਾਇਆ ਤੁਸੀਂ?
ਆੜੇ ਸ਼ੋ ਹੁਣ ਇਹਨਾਂ ਚ ਇੱਕ ਆ
ਗਾਇਸ ਸਕੂਲ ਜਾਂਦੀ ਨਹੀਂ, ਤੀਆਂ ਤੇ ਜਾਣ ਨੂੰ ਤਿਆਰ ਹੋਈ ਫਿਰਦੀ ਆ।
ਆ ਪਾਵਾਂ ਕਿ ਆ ਪਾਵਾਂ?
ਨਹੀਂ ਯਾਰ, ਪਿੱਛੋਂ ਹੱਥ ਨਾ ਲੱਗ।
ਤੁਸੀਂ ਤਾਂ ਮੈਨੂੰ ਵਿਆਹ ਲਈ ਕੁੜੀ ਬਣਾਈ ਜਾਂਦੇ ਹੋ।
ਉਸਨੇ ਤੁਸੀਂ ਤਾਂ ਮੈਨੂੰ ਪਿਆਰ।
ਨਹੀਂ ਯਾਰ।
ਹਾਂ,
ਇਹ ਤਾਂ ਇੱਕ ਹੱਥ ਤੇ ਸੋਹਣਾ ਲੱਗਦਾ।
ਹਾਂ, ਮੈਨੂੰ ਤਾਂ ਦਿਖਾ ਦੇ।
ਨਹੀਂ ਦੋਨਾਂ ਤੇ ਵੀ ਸੋਹਣੇ ਲੱਗਦੇ ਆ।
ਲਓ ਗਾਇਸ, ਦੇਖ ਲਓ, ਪਾਇਓ ਨਾ।
ਮਹਿੰਦੀ ਤਾਂ ਕਦੋਂ ਦੀ ਦਿਖਾਈ ਆ ਅਸੀਂ ਗਾਈਸ ਨੂੰ।
ਨਹੀਂ ਨਹੀਂ, ਆਹ ਤੇ ਆ ਚੂੜੀਆਂ ਗੋਲਡਨ ਕਿੰਨਾ
ਤੇ ਚਲੋ ਦੋਸਤੋ, ਇਹਨਾਂ ਨੂੰ ਚੂੜੀਆਂ ਚੜਾ ਦਿੰਦੇ ਆ। ਬਾਲੇ ਕਰਮ ਕਸਮਾਨ ਪਾਇਆ ਪੈਣਾ, ਤੀਆਂ ਦਾ ਚਾਅ ਕਿੰਨਾ ਹੁੰਦਾ ਕੁੜੀਆਂ ਨੂੰ। ਮੈਂ ਦੇਖਿਆ ਐਦਾਂ ਘੈਂਟ ਲੱਗਦਾ।
ਏਦਾਂ ਆ ਦੇਖ ਲਓ ਗਾਈਸ, ਰੀਤ ਦੀਆਂ ਚੂੜੀਆਂ ਨੇ।
ਹਾਂ,
ਆ ਦੇਖੋ, ਆ ਮੇਰੇ ਚੂੜੀ ਦੇਖੋ, ਏਡੀ ਕੀ ਹੁੰਦੀ ਹੈ, ਬਸ ਐਂ ਚੜ ਜਾਂਦੀ ਹੈ ਮੇਰੇ।
ਸਾਡੇ ਦੋਨਾਂ ਦਾ ਨਾਪ ਇੱਕੋ ਹੀ ਹੈਗਾ ਈ।
ਹੱਡੀ ਜਾਣੀ ਕਿ ਚਾਚੋ।
ਇਹ ਮੇਰੇ ਤਾਂ ਐਂ ਪੋਲੇ ਜਿਹੇ ਹੱਥ ਲੈ ਐਂ ਚੜ ਜਾਂਦੀਆਂ ਨੇ, ਜਵਾਕਾਂ ਵਰਗੇ ਅੰਗ ਆ ਮੇਰੇ ਸਾਰੇ। ਇਹ ਲੈ, ਮੇਰੇ ਤਾਂ ਗੋਡੇ ਵੀ ਇੰਨੇ ਇੰਨੇ ਕੀ, ਜੇ ਕਿਤੇ ਬੁੜੀ ਹੋਈ ਤੇ ਪਵਾਉਣੇ ਪੈ ਗਏ ਨੇ, ਮੇਰੇ ਤਾਂ ਜਵਾਕਾਂ ਵਾਲੇ ਪਵਾਉਣੇ ਪੈਣੇ।
ਹੂੰ, ਘੈਂਟ ਲੱਗਦੇ ਏਦਾਂ,
ਇੱਕੋ ਹੱਥ 'ਚ ਪਾਉਂਗਾ।
ਏਦਾਂ ਵਧੀਆ ਲੱਗਦੀ ਆ।
ਸੋਹਣੇ ਮੈਂ ਰੀਤ ਤੇਰੇ ਵਾਈਟ ਉਹ ਆ ਨਾਲ
ਇਹਦੇ ਤੇ ਕਿਹੜਾ ਸੂਟ ਪਾਣਾ?
ਪਰਪਲ।
ਇਦਾਂ ਦਾ ਹੀ ਵਾਈਨ ਤੇ ਪਰਪਲ ਜਾਂ ਤੇ ਵਾਈਟ ਜਾਂ ਵਾਈਟ ਕਢਾਈ ਆ।
ਕਿੱਥੇ ਆ? ਇਹਦੇ ਕੋਲ ਕਿੱਥੋਂ ਆਇਆ ਜਿਹੜਾ ਸੂਟ?
ਮਾਸੀ ਨੇ ਨੀ ਲਿੱਤਾ ਸੀ ਇਹਨੂੰ।
ਗਾਇਸ, ਮੈਂ ਦੁਕਾਨ ਤੇ ਕੱਪੜੇ ਲੈਣ ਜਾਂਦਾ ਨਾ, ਇਹਨਾਂ ਨੂੰ ਪਤਾ ਲੱਗ ਜਾਂਦਾ ਇਹ ਸੂਟ ਲੈ ਕੇ ਆਂਦੇ, ਪਤਾ ਨਹੀਂ ਸਿੱਧਾ ਬੁਟੀਕ ਤੇ ਲੈ ਜਾਂਦੇ ਆ। ਮੈਨੂੰ ਪਤਾ ਹੀ ਨਹੀਂ ਲੱਗਦਾ, ਉਦੋਂ ਹੀ ਪਤਾ ਲੱਗਦਾ ਸੀਪਿਆ ਸਵਾਇਆ ਘਰੇ ਗਿਆ ਹੁੰਦਾ ਵੀ ਅਸੀਂ ਸੂਟ ਸਵਾ ਲਏ।
ਨੇ ਜਾਈ ਭੱਜ ਕੇ ਬੁਟੀਕ ਤੋਂ ਸੂਟ ਲੈ ਕੇ ਆਈ।
ਮੈਂ ਇੱਕ ਸ਼ਰਟ ਲੈਣੀ ਹੋਵੇ ਨਾ ਤਾਂ ਵੀ ਇੰਨੇ ਕੱਪੜੇ ਤੇਰੇ ਕੋਲੇ।
ਤੇ ਮੇਰੇ ਮੇਰੇ ਹਜੇ ਪਤਾ ਕਿੰਨੇ ਸੂਟ? ਚਾਰ ਸੂਟ ਬੁਟੀਕ ਤੇ ਪਏ, ਚਾਰ ਸੂਟ ਘਰੇ ਪਏ।
ਬਸ ਮੈਂ ਸ਼ਰਟ ਕੱਲ ਕੱਪੜੇ ਲੈ ਕੇ ਆਣੇ ਗਾਇਸ, ਕੱਲ ਮੈਂ ਜਾਣਾ ਸ਼ੋਪਿੰਗ ਕਰਨ,
ਕਿਉਂ ਤੇ ਕਾਹਦੀ ਸ਼ਾਪਿੰਗ ਕਰਨ ਜਾਣਾ
ਨੰਨੇ,
ਪਰਸੋਂ ਵਿਆਹ ਜਾਣਾ।
ਹੁਣ?
ਆ ਦਿਖਾ।
ਹਜੇ ਤੈਨੂੰ ਮੈਂ ਦੱਸਾਂ ਨਾ, ਤਿੰਨ ਮਹੀਨੇ ਕੋਈ ਸ਼ਾਪਿੰਗ ਨਹੀਂ ਕਰਨੀ, ਤੈਨੂੰ ਪਤਾ ਨਾਲੇ ਕਿਹੜੀ ਗੱਲੋਂ।
ਕਿਉਂ? ਮੈਂ ਕ- ਚਲੋ ਦੋਸਤੋ, ਤੁਹਾਨੂੰ ਆਪਾਂ ਰੁੱਕ ਕੇ ਮਿਲਦੇ ਆਂ ਸਵੇਰੇ।
ਸਵੇਰੇ ਮਿਲਾਂਗੇ, ਰੀਤ ਦੀਆਂ ਤੀਆਂ ਨੇ।
ਦੋਸਤੋ, ਸਵੇਰ ਹੋ ਗਈ ਹੈ, ਦੇਖੋ ਇੱਧਰ ਸਵੇਰੇ ਸਵੇਰੇ ਤਿਆਰ ਹੋਣ ਲੱਗ ਗਏ, ਦੇਖੋ।
ਕੀ ਦੇਖੋ ਗਾਇਸ, ਸਵੇਰੇ ਸਵੇਰੇ ਨੂੰ ਕਰ।
ਸਵੇਰੇ ਸਵੇਰੇ ਨਹੀਂ, ਬਾਰਾਂ ਵੱਜਣ ਵਾਲੇ ਆ, ਜੇ ਤੂੰ ਹੁਣ ਉੱਠੇ ਤਾਂ ਮਤਲਬ ਥੋੜੀ ਅੱਜ ਸਵੇਰ ਹੀ ਹੈ।
ਹੋਰ ਤੇਰੇ ਬਹਾਨੇ ਸਵੇਰ ਹੋਣੀ ਹੈ।
ਲੋ ਮਰਜ਼ੀ ਤੇ ਮੇਰੇ ਪਾਪਾ ਦੇ ਚਾਹ ਪੀ ਕੇ ਹਟੇ, ਉਹ ਦੇਖੋ ਨਾਲ ਨਾਲ ਭੁਜੀਆ ਦੇ ਦਿੰਦੇ ਆ ਪਾਪਾ ਮੇਰਾ ਬੈਠਾ ਹੋਇਆ।
ਹੈਲੋ ਗਾਇਸ, ਗੁੱਡ ਮਾਰਨਿੰਗ।
ਪਾਪਾ ਤਾਂ ਵਿਹਲਾ ਸਾਰੀ ਦਿਹਾੜੀ ਭੁਜੀਆ ਹੀ ਖਾਂਦਾ ਰਹਿੰਦਾ, ਬਸ ਪੈਗ ਨਹੀਂ ਲਾਉਂਦਾ ਗਾ, ਭੁਜੀਆ ਹੀ ਖਾਂਦਾ ਕੱਲਾ।
ਦੱਸਾਂ ਮੈਂ ਬੋਤਲ ਖੋਲ੍ਹਣਾ ਨਹੀਂ ਪਾਉਣੀ।
ਕਿਹੜੀ ਬਹੁਤ ਗਾਇਸ ਮਹਿੰਦੀ ਦੇਖੋ ਰੀਤ ਦੀ ਕਿੰਨੀ ਸੋਹਣੀ ਹੈ,
ਮੈਨੂੰ ਦੇਖੋ ਗਾਇਸ, ਕਿੰਨੀ ਸੋਹਣੀ ਚੜੀ ਗਿਆ।
ਹੂੰ, ਟਾਈਮ ਦੱਸੀ ਕਿੰਨਾ ਕਰੀ ਤੱਕ?
ਬੜੀ ਸੋਹਣੀ ਚੜੀ ਹੈ। ਦੱਸ ਦੇ ਰੀਤ, ਦੱਸ ਦੇ, ਹੁਣੇ ਸਿਖਾ ਨਾ ਤੈਨੂੰ।
ਟਾਈਮ ਹੋਇਆ ਗਿਆਰਾਂ ਵੱਜ ਕੇ
ਕਰਾਤੀ ਬੇਇੱਜ਼ਤੀ।
ਪਤਾ ਨਹੀਂ
ਪੱਚੀ ਮਿੰਟ।
ਗਿਆਰਾਂ ਵੱਜ ਕੇ ਕਿੰਨੇ, ਪੰਜ ਪੰਜ
ਪੱਚੀ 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 ਪੱਚੀ
ਹਾਂ, ਪੱਚੀ ਮਿੰਟ ਹੋ ਗਏ, ਗਿਆਰਾਂ ਪੱਚੀ।
ਪੰਜ ਦੇ ਟੇਬਲ ਨਾਲ ਮਲਟੀਪਲਾਈ ਕਰ ਦਿਆ ਕਰ।
ਪੱਚੀ ਪੱਚੀ।
ਦੋਸਤਾਂ ਨੂੰ ਤਿਆਰ ਹੋਣ ਦਿੰਨੇ ਆ, ਪੂਰੇ ਦੀ ਲੁੱਕ ਦਿਖਾਣੇ ਆ ਆਪਾਂ ਕਿਵੇਂ ਦੀ ਲੱਗਦੀ ਹੈ।
ਮੈਂ ਤੈਨੂੰ ਹੀ ਖਵਾਈ, ਜਿੱਦਾਂ ਮੈਂ ਤੈਨੂੰ ਹੀ ਖਵਾਈ, ਮੈਂ ਤੈਨੂੰ ਮਿਲੀ ਹੈ, ਤੈਨੂੰ ਹੀ ਖਵਾਈ।
ਮਿਲਦੇ ਆ ਦੋਸਤੋ।
ਹਾਂ, ਹੈਲੋ,
ਉਹੀ ਤਾਂ ਨਾ।
ਹਾਂ,
ਤੂੰ ਵੀ ਚਲਾ ਜਾ ਨਾਲੇ ਤਿਆਰ ਹੋ ਜਾ।
ਮੈਂ ਕਿੱਥੇ ਜਾਣਾ?
ਹਾਂ, ਕੱਛਾ ਮਾਸਟਰ, ਕਿੱਧਰੋਂ ਆਏ ਆਪਾਂ? ਆ ਦੇਖੋ ਜੀ, ਇੰਨਾ ਸਮਾਨ ਦੇਖੋ ਮੇਕਅਪ ਵਾਲਾ। ਬਹੁਤ ਵਾਹ ਤੋਵਾ ਤੋਵਾ ਤੋਵਾ।
ਕੀ ਤੋਬਾ ਤੋਬਾ, ਹੁਣ ਤੁਲਸੀ ਲਾਉਣਾ ਹੁਣ
ਦੇ ਦੋ ਮੈਂ ਏਟੀਐਮ।
ਆ
ਫ੍ਰੈਂਚ ਨਾ ਕਰੋ, ਫ੍ਰੈਂਚ ਨੂੰ ਬਹੁਤ ਟਾਈਮ ਲੱਗ ਜਾਣਾ।
ਮੈਂ ਲਾਉਂਦੀ ਨਹੀਂ।
ਫਰੰਚ ਆਪਾਂ ਹੁਣੇ ਬਣਾ ਦੇਣੇ ਪੁੱਤ, ਦੋ ਆਲੂ ਕੱਟ ਕੇ ਆਪਾਂ ਫਰੰਚ ਬਣਾ ਦਿੰਨੇ ਆ। ਬਣਾ ਕੇ ਲਿਆਵਾਂ, ਭੁੱਖ ਲੱਗੀ ਹੈ ਤਾਂ।
ਫਰੈਂਚ ਫਰਾਈਜ਼ ਨਹੀਂ ਚਾਹੀਦੇ।
ਹਾਂ, ਨਾਲੇ ਫਰੰਚ ਮੰਗੀ ਜਾਂਦੀ ਉਹ।
ਮੰਮੀ, ਮੈਨੂੰ ਵਾਲੀ ਚੈਨ ਦੇ ਦੋ, ਆਲੀ ਸੰਭਾਲ ਲਓ।
ਕਿਹੜੀ ਦਾ ਦਾ
ਚੱਕ ਲਓ ਉਹਦਾ।
ਆਹ, ਨਹੀਂ ਉਹ
ਗੋਲਡ ਵਾਲੀ? ਹਾਂ,
ਦਵਾ ਫੋਨ ਚੱਕ ਕੇ ਮੈਂ।
ਨਹੀਂ ਨਹੀਂ, ਉਹ
ਚੱਕਿਓ।
ਹਾਂ,
ਉਹ ਵਾਲੀ।
ਆ ਫੜੀ। ਹੈਲੋ, ਹਾਂਜੀ ਦੀਦੀ।
ਤੇ ਦੇਖੋ ਗਾਇਸ, ਅਸੀਂ ਕਿਤੇ ਪਾਈ ਆ ਆ ਪਰਾਂਦਾ ਪਾਇਆ ਵਾ, ਗੁੱਤ ਦੇ ਵਾਲ ਲੰਬੇ ਹੋ ਗਏ ਤੇ ਪਰਾਂਦਾ ਛੋਟਾ ਹੋ ਗਿਆ। ਦਿਖਾਈ ਯਾਰ, ਇੱਧਰ ਦਿਖਾ, ਇੱਧਰ ਦਿਖਾ ਓਏ, ਇੱਧਰ ਦਿਖਾ।
ਪਰਾਂਦਾ ਛੋਟਾ ਵਾਲ ਹੁਣ ਮੈਂ ਲਵੇਟ ਤੇ ਇਹਦੇ ਉੱਤੇ ਐ ਕਰ।
ਹਾਂ ਹਾਂ ਆ ਦੇਖੋ,
ਮੰਮਾ, ਆ ਗਲੂ ਕੱਢੋ ਅੱਗੋਂ ਮਾੜੀ।
ਖੜ ਜਾ ਨੀ ਭੈਣੇ, ਮੈਂ ਕਿਤੇ ਕਹਿੰਦੀ ਆ ਤੋ ਉਹ ਕਰ ਰਹੇ ਹੋ, ਇਹਨੂੰ ਗਲੂ ਲਾ ਦੋ ਇੱਥੇ ਥੱਲੇ।
ਇਹ ਏਡੇ ਏਡੇ ਵਾਲ ਆ ਸਾਡੇ ਰੀਤੇ ਦੇ।
ਹਾਂ, ਬਾਲ ਜੋੜ ਦੋ ਬਾਲ।
ਮੈਨੂੰ ਐ ਲੱਗ ਭਲਾ ਲੈ ਵੀ ਕਲਚਰ ਟੁੱਟ ਗਿਆ ਇਹ।
ਤੋੜਤਾ, ਮੈਨੂੰ ਪਹਿਲੇ ਪਤਾ ਸੀਗਾ, ਇਹੀ ਉਮੀਦ ਸੀਗੀ ਤੁਹਾਡੇ ਤੋਂ।
ਕੀ ਕਰੀਏ?
ਮੈਂ ਕਲਚਰ ਟੁੱਟ ਗਿਆ। ਕੋਈ ਨਾ ਪਤਾ ਇੱਥੇ ਦ-
ਫਿਰ ਵੀ ਪੱਕਾ ਕੰਮ ਕਰਕੇ ਭੇਜ ਨਾ ਮੁੜ ਕੇ ਹੋਰ ਕਿਤੇ
ਉਹ ਲੋਹੇ ਵਾਲਾ ਕਲਚਰ ਕਿੱਥੇ ਆ?
ਮੜੇ ਅੰਮਾ ਪੇਪਰ ਪਿਆ ਉੱਥੇ।
ਉਹ ਉਹਦਾ ਰਬੜ ਜੀ ਪਾ ਕੇ ਕੰਮ ਹੋਰ ਤਰ੍ਹਾਂ ਹੋ ਗਿਆ ਸੀ ਹਨਾ।
ਉਹ ਤਾਂ ਰਬੜ ਛੇਤੀ ਲੱਥਦੀ ਨੀ ਗੀ ਇਹ ਆ ਇਹਦੇ ਚੋਂ।
ਹੂੰ
ਅੰਮਾ ਦਿਓ
ਕੀ ਦਵਾਂ?
ਗਲੂ ਤੇ ਨੇਲ ਦੇ ਦੋ, ਹੁਣ ਮੈਂ ਥੋਕਣਾ ਤਾਂ ਜੋੜਨੇ ਨਹੀਂ ਗਏ।
ਆ ਦੇਖੋ ਜੀ ਹੁਣ ਹੁਣ ਆ- ਹੁਣ ਕੀ ਕਰਨ ਲੱਗਾ ਤੂੰ?
ਸਿੱਧੀ ਹੋ ਪਹਿਲਾਂ ਵਾਲ ਕਰ ਲੈ ਸਹੀ।
ਕੀ ਕਰਨ ਲੱਗਾ?
ਆਹ ਲਾਉਣ ਲੱਗਾ ਮੈਂ ਤਾਂ।
ਆ ਨੇਲ ਲਾਉਣ ਲੱਗਾ, ਦੇਖੋ ਜੀ।
ਕੰਨਾਂ 'ਚ ਕੀ ਪਾਉਣਾ ਵਾ? ਕੰਨਾਂ ਦੇ ਲੁੱਟਣ ਦਿਲ ਲੁੱਟਦੇ,
ਉਹਦੀ ਚੜ੍ਹਦੀ ਜਵਾਨੀ ਠੱਠਾ ਮਾਰਦੀ।
ਚੜ੍ਹਦੀ ਜਵਾਨੀ ਠੱਠਾ ਮਾਰਦੀ।
ਚੈਨੀ ਪਾਣੀ ਸੋਨੇ ਦੀ
ਸੋਨੇ ਵਾਲੇ ਨਹੀਂ ਪਾ ਕੇ ਜਾਣੀ, ਉੱਥੇ ਡਿੱਗ ਪਊਗੀ। ਆਈਆਂ ਨੇ ਤੈਨੂੰ ਡਿਸਟਰਬ ਕਰੀ ਜਾਣਾ, ਗੁੱਤ 'ਚ ਚੈਨ ਫਸ ਗਈ, ਕਿਤੇ ਕੁਛ ਹੋ ਗਿਆ। ਕੁੰਡਾ ਜਿਹਾ ਮੁੱਢ ਰੱਖ ਲੈ।
ਅੰਮਾ ਤਾਂ ਤਾਂ ਨਹੀਂ, ਮੈਂ ਪਿੱਛੇ ਰੱਖਦਾ ਹੀ ਨਹੀਂ, ਮੈਂ ਤਾਂ ਨਹੀਂ ਕੁੰਡਾ ਮੈਂ ਤਾਂ।
ਇੱਥੇ ਰੱਖ ਲੈ ਪੁੱਤ ਓਏ, ਇੱਥੇ ਰੱਖ ਲੈ ਵੈਸੇ ਨਾ।
ਚੱਕ ਕੇ ਦੇ ਪਾਪਾ।
ਦੋਸਤੋ, ਰੀਤ ਸਾਡੀ ਤਿਆਰ ਹੋ ਗਈ ਆ। ਇੱਧਰ ਕੁੜੀ ਜੀ ਪੰਜਾਬੀ ਯੂਥ ਗਾਇਸ, ਚੈੱਕ ਕਰੋ।
ਚੁੰਨੀ ਥੱਲੇ ਲੱਗਦੀ ਇੱਧਰ, ਚੁੰਨੀ ਨਾ ਲਵੇੜਨਾ ਹੀ, ਉੱਥੇ ਗਲੀਆਂ 'ਚ ਗੰਦ ਬਹੁਤ ਆ ਕੁੱਤਿਆਂ ਵਾਲਾ।
ਹਾਂ, ਫਿਰ ਸਾਰੇ ਮਹੱਲੇ ਦਾ ਗੂੰ ਮਿੱਧ ਕੇ ਆਏਂਗੀ।
ਐਦਾਂ ਕਰੀ ਪੁੱਤ
ਓਏ ਫੇਰ ਉੱਧਰ ਹੀ ਲਾਈ ਜਾਂਦੀ ਆ।
ਰੀਤਾ, ਜਦੋਂ ਪੁੱਤ ਫਰੀ, ਜਦੋਂ
ਉਹ ਜ਼ਿਆਦਾ ਨਹੀਂ ਥੱਲੇ ਸੋਹਣੀ ਲੱਗਦੀ ਕੀ।
ਚੰਗਾ ਲੈ
ਜਦੋਂ ਰੀਤੇ ਜਦੋਂ ਰੀਤੇ ਜਦੋਂ ਆਉਣਾ ਹੋਇਆ ਨਾ ਪੁੱਤ ਹੈ ਤੇ ਫੋਨ ਕਰਾ ਦੇ।
ਫੋਨ ਕਰਾ ਦੀ।
ਅੱਛਾ,
ਬਸ ਹਾਂ ਹੈ
ਗਾਇਜ਼ ਮੈਂ ਕਰਨਾ, ਮੈਨੂੰ ਕਾਲਾ ਟਿੱਕਾ ਲਾ ਲਓ।
ਆ ਕਿਤੇ ਨੀ ਲੱਗਦੀ ਤੈਨੂੰ, ਇੰਨੀ ਤਾਂ ਗੰਦੀ ਲੱਗਦੀ ਆ।
ਗੰਦੀ ਇਹ ਕਿੰਨੇ ਸੀ ਮੇਰੀ ਲਾਡੀ,
ਇਹ ਮੰਮਾ ਕਹਿੰਦੇ ਮੇਰੀ ਟੱਟੀ ਜੀ
ਮੇਰੀ ਲਾਡੀ ਜਾਨ ਹੈ ਤਾਂ।
ਪੂਰੀ।
ਚੱਲ ਬਸ।
ਹੈਲੋ।
ਦੋ ਤਿੰਨ ਫੋਟੋਆਂ ਕਰ ਦੋ ਕਾਲੇ ਵਾਲੇ ਮੈਂ।
ਗਾਇਜ਼, ਫਾਈਨਲੀ ਅਸੀਂ ਬਾਹਰ ਆ ਗਏ ਮੀਂਹ ਚ ਘੁੰਮਣ, ਪਰ ਘੁੰਮਣ ਨਹੀਂ ਆਏਗੇ ਅਸੀਂ, ਆ ਬੰਦੇ ਨੂੰ ਲੈਣ ਆਏ ਸੀ।
ਨਹੀਂ ਨਹੀਂ ਰੀਤੇ, ਮੈਨੂੰ ਇਹ ਦੱਸ। ਅੱਛਾ ਅੱਛਾ,
ਕੀ ਹੋ ਗਿਆ? ਆ ਦੇਖੋ ਕਿਵੇਂ ਰਹੀਆਂ ਤੀਆਂ ਤੇਰੀਆਂ।
ਸਿਰ ਬੜਾ ਦੁਖੀ ਜਾਂਦਾ ਵਾ।
ਕਿਸ਼ਨ ਵਾਲੇ ਪੁਲ ਦਾ ਜਾਮ ਦੇਖ ਓਏ।
ਹਾਂ ਓਏ ਤੁਹਾਡਾ ਭਲਾ ਹੋ ਜੇ, ਇਹ ਤਾਂ ਗਿੱਲਾਂ ਵਾਲਾ ਪੁਲ ਵੀ ਪਾਰ ਕਰਿਆ ਪਿਆ।
ਜਿਹੜਾ ਉਹ ਜਿੱਦਣ ਆਪਾਂ ਰੱਖੜੀ ਤੇ ਨਹੀਂ ਸੀ ਹੈਗਾ, ਉਹੀ ਕੰਮ ਹੈ।
ਆਹੋ, ਇੰਨਾ ਜਾਮ ਕਾਹਤੇ ਲੱਗਿਆ ਹੋਇਆ? ਇਹ ਪ- ਜਾਮ ਪਤਾ ਕਿਉਂ ਲੱਗਿਆ?
ਪੰਦਰਾਂ ਅਗਸਤ।
ਮੈਨੂੰ ਲੱਗਦਾ ਰਾਤ ਨੂੰ ਉੱਥੇ ਖੰਭਾ ਚੱਕਿਆ ਨਹੀਂ ਹੋਣਾ, ਲਹਾਰੇ ਵਾਲਾ ਸਾਰਾ ਜਾਮ ਇੱਧਰ ਵੜਿਆ ਹੋਣਾ।
ਲਹਾਰੇ ਵਾਲਾ ਸਾਰਾ ਜਾਮ ਲਾ, ਹਾਂ ਲਹਾਰੇ ਵਾਲਾ ਪੁਲ ਬੰਦ ਕੀਤਾ ਹੋਊਗਾ।
ਹਾਂ
ਥੱਲੇ ਜਾਮ ਹੈ ਨਹੀਂ, ਆਪਾਂ ਥੱਲੇ ਇੱਧਰ ਨੂੰ ਆਵਾਂਗੇ ਆਰਾਮ ਨਾਲ।
ਆਏ ਸਿਰ ਦੁਖੀ ਜਾਂਦਾ।
ਹਾਂ, ਕਾਹਤੋਂ ਦੁਖਦਾ ਵਾ?
ਭਰਾਵਾ ਇੱਕ ਤਾਂ ਖੜਾ ਸਪੀਕਰ ਕੋਲੇ ਸੀਗੇ, ਇੱਕ ਕੰਨ ਤੋਂ ਸੁਣਨਾ ਹਟ ਗਿਆ ਮੈਨੂੰ ਤਾਂ।
ਦੇਖੋ ਨਹਿਰ ਚ ਪਾਣੀ।
ਡੀਜੇ ਲੱਗਾ ਸੀਗਾ।
ਹਾਂ, ਡੀਜੇ ਤਾਂ ਲਾਉਂਦੇ ਹੀ ਆ।
ਹੋਰ ਕੀ ਆ?
ਤੂੰ ਟਿੱਕਾ ਲਾ ਕੇ ਨਹੀਂ ਗਿਆ
ਕਹਿੰਦੀ ਹੈ
ਠੀਕ ਆ ਭਰਾਵਾ, ਸ਼ੁਕਰ ਕਰ ਮੈਂ ਤਾਂ ਕੰਨਾਂ 'ਚ ਪਾ ਲਿਆ, ਮੇਰੇ ਤਾਂ ਕੰਨ ਵੀ ਬੜੇ ਦੁਖੀ ਜਾਂਦੇ ਆ।
ਕਿਆ? ਲੈ ਕੰਨਾਂ 'ਚ ਤਾਂ ਇੰਨੇ ਸੋਹਣੇ ਝੁਮਕੇ ਪਾਏ ਆ ਕੁੜੀ ਦੇ। ਸਿੰਪਲ ਜਿਹਾ ਹੀ ਸੋਹਣਾ ਲੱਗਦਾ ਵਾ। ਇੱਧਰ ਦਿਖਾਈ, ਪਰਾਂਦਾ ਦਿਖਾਈ, ਗੁੱਤ ਮੂਹਰੇ ਕਰਕੇ ਦੇ।
ਸਾਰਿਆਂ ਨੇ ਉਹ ਪਾਇਆ ਸੀ, ਗੋਟਾ ਲਾਇਆ ਸੀ।
ਤੇ ਤੇਰਾ ਵੀ ਗੋਟਾ ਹੀ ਲੱਗਿਆ ਹੈ,
ਕਿਹੜੇ ਗੋਟਾ ਲਾਇਆ ਸੀ?
ਜਮਾਂ ਹੀ ਗੋਟੇ ਵਰਗਾ ਹੀ ਲੱਗਦਾ। ਇਹ ਗੋਟਾ ਹੀ ਆ ਵੀ, ਬਸ ਇਹ ਆ ਵੀ ਪਰਾਂਦੀ ਚ ਆਏ ਹਾਏ ਥੱਲੇ ਦੱਬੀ ਬੈਠਾ।
ਰਾਤ ਨੇ ਇੱਧਰ ਜਾਮ ਬਾਬਾ ਲੱਗਾ ਹੋਇਆ।
ਹਾਏ। ਚਲੋ ਗਾਈਜ਼, ਆਪਾਂ ਆ ਗਏ ਪੰਪ ਤੇ, ਅਸੀਂ ਤੇਲ ਪਵਾਉਣ ਸੀ ਗੱਡੀ 'ਚ, ਇਸ ਕਰਕੇ ਬਾਹਰ ਆਏ ਸੀ, ਨਹੀਂ ਤਾਂ ਮੀਂਹ ਚ ਆਉਣਾ ਨਹੀਂ ਸੀ। ਮੈਂ ਮੈਂ ਵੀ ਆ ਗਈ ਘੁੰਮਣ, ਮੈਂ ਕਿ ਮੈਨੂੰ ਵੀ ਲੈ ਚੱਲੋ।
ਤੇ ਇੱਧਰ ਯਾਰ ਹੁਣੀ ਖੜੇ ਨੇ ਪਾਣ ਕੇ ਸੰਤਰੇ ਵਾਲੀ ਕੁਲਫੀ।
ਆ ਰੀਤ ਰਬੜ ਕਿਹਨੇ ਸਿੱਟੀ ਇਹਦੇ 'ਚ?
ਇੱਧਰ ਮੇਰੀ ਮੰਮੀ ਪਤਾ ਨਹੀਂ ਕੀ ਕਰਦੀ ਰਹਿੰਦੀ ਆ ਸਾਰੀ ਦਿਹਾੜੀ।
ਕੀ ਕਰਦੀ ਰਹਿੰਦੀ ਆ? ਮੈਂ ਭਰਾਵਾ ਦੇ ਇਹਦੇ 'ਚ ਆ ਮੇਰੇ ਰੈਮੇਡੀ ਰੀਤ ਨੇ ਰਬੜ ਸਿੱਟੀ ਪਈ ਹੈ। ਭੈਣੇ, ਅ- ਇਹਦੇ ਵਿੱਚ ਨਾ ਕੋ ਸਿੱਟਿਆ ਕਰ, ਇੱਕ ਕੀੜੀ ਵੀ ਡਿੱਗ ਗਈ ਵਿੱਚ, ਉਹ ਵੀ ਬੁਰੀ ਆਉਣਾ ਹੀ।
Non veg non veg remedy.
Non veg remedy ਆਪਾਂ ਲਾ ਲੈਨੇ, ਚੱਲ ਕੋਈ ਨਹੀਂ। ਮੈਂ ਨਾ ਦੋ ਦਿਨ ਮਿਸ ਹੋ ਗਏ ਮੇਰੇ ਵੀ,
ਹੂੰ
ਕਿਉਂਕਿ ਉਹ ਆ ਜਿਹੜੀ ਸੱਚ ਮੈਂ ਕੱਲ ਵੀਡੀਓ ਪਾਈ ਸੀ, ਉਹਦੇ 'ਚ ਇੱਕ ਕਮੈਂਟ ਆਇਆ ਸੀ, ਕਹਿੰਦੇ ਹਾਏ ਇੰਨਾ ਮੇਕਅਪ ਕਰਕੇ ਸੁੱਤੇ ਹੋ ਤੁਸੀਂ। ਹਾਏ ਨਹੀਂ ਭੈਣੇ, ਕਹਿੰਦੀ ਕਿੰਨਾ ਮੇਕਅਪ ਕਰਕੇ ਸੁੱਤੇ। ਭੈਣੇ ਉਹਦੇ ਅਸੀਂ ਲੇਟ ਆਏ ਸੀਗੇ ਰਾਤ ਨੂੰ। ਕਿੱਥੇ ਗਏ ਸੀ ਉਹਦੇ ਆਪਾਂ? ਨਾਨੀ ਪਿੰਡ ਹੈ ਨਾ, ਇਹਦੇ ਨਾਨੀ ਪਿੰਡ ਗਏ ਸੀ ਰਾਤ ਨੂੰ, ਅਸੀਂ ਆਏ ਸੀਗੇ ਲੇਟ, ਆ ਕੇ ਇਦਾਂ ਹੀ ਸੋ ਗਏ, ਮੇਕਅਪ ਰਿਮੂਵ ਨਹੀਂ ਕੀਤਾ ਸੀ ਤਾਂ ਕਰਕੇ ਉਹ ਸਵੇਰੇ ਰਾਤ ਨੂੰ ਫਿਰ ਮੈਂ ਉਹ ਕਮੈਂਟ ਵੀ ਪੜ੍ਹ ਲਿਆ, ਫਿਰ ਮੈਂ ਸਵੇਰੇ ਉੱਠ ਕੇ ਵੀਡੀਓ ਪਾਤੀ।
ਹੂੰ
ਬਸ ਰੋਜ਼ ਨਹੀਂ ਮੈਂ ਮੇਕਅਪ ਕਰਕੇ ਸੌਂਦੀ ਸੀ। ਅੱਜ ਮੇਰੇ ਮੇਕਅਪ ਕੀਤਾ ਹੀ ਨਹੀਂ ਹੋਇਆ, ਅੱਜ ਮੈਂ ਸਵੇਰ ਦਾ ਕੁਛ ਨਹੀਂ ਲਾਇਆ ਸੀਗਾ ਫੇਸ ਤੇ, ਕਿਤੇ ਗਏ ਹੀ ਨਹੀਂ।
ਕਿਤੇ ਗਏ ਨਹੀਂ।
ਹਾਂ, ਬਸ ਨਹਾ ਧੋ ਕੇ ਇਦਾਂ ਹੀ ਬੈਠੇ ਆ, ਇਦਾਂ ਹੀ ਹੁਣ ਆਹ ਆਪਾਂ ਰੈਮੇਡੀ ਲਗਾ ਲਈ। ਅੱਜ ਮੈਂ ਮੂੰਹ ਧੋ ਕੇ। ਇੱਕ ਪੁੱਛਦੇ ਰਹਿੰਦੇ ਕਿ ਅੱਖਾਂ ਤੇ ਲਾ ਸਕਦੇ ਆ? ਅੱਖਾਂ ਤੇ ਲਾ ਸਕਦੇ ਆ, ਕੁਛ ਨਹੀਂ ਹੁੰਦਾ, ਇਹ ਡਾਰਕ ਸਰਕਲ ਜਿਹੜੇ ਠੀਕ ਹੋ ਜਾਂਦੇ ਆ। ਆਹ ਦੇਖੋ, ਮੈਂ ਜਦੋਂ ਲਗਾਉਣੀ ਆ ਨਾ, ਇਹਦੀ ਮਸਾਜ ਕਰਨੀ ਆ ਇਦਾਂ।
ਵੀ ਅੱਧੀ ਰਾਤੀ ਬੰਦਾ ਕਿਹੜਾ ਰੈਮੇਡੀ ਲਾਉਂਦਾ? ਗਏ ਰਾਤ ਦੇ ਦੋ ਵਜੇ ਹੋਏ, ਉੱਠ ਕੇ ਰੈਮੇਡੀ ਲਾਉਣ ਲੱਗੇ, ਪਤਾ ਨਹੀਂ ਕੀ ਸਰਦਾ।
ਸਵਾ ਦੋ ਵਜੇ ਆ ਟਾਈਮ ਦਿਖਾਈ, ਤੇਰੇ ਸੱਚ ਝੂਠ ਕੱਢੀ ਹੈਗਾ, ਇਹ ਕਹਿੰਦੇ ਝੂਠ ਵੀ ਬੋਲ ਜਾਂਦਾ ਵਾ।
ਪੌਣੇ ਬਾਰਾਂ ਹੋਣ ਵਾਲੇ ਆ,
ਆਹ ਲੈ ਲਓ, ਅਜੇ ਗਿਆਰਾਂ ਚੌਂਤੀ ਹੋਏ ਆ।
ਪੌਣੇ ਬਾਰਾਂ ਹੋਣ ਵਾਲੇ।
ਝੂਠਾਂ ਦੀ ਪੰਡ।
ਉਹ ਪਾਪਾ ਨੇ ਕਿਹਾ, ਕਹਿੰਦੇ ਅੱਧੀ ਰਾਤ ਤੋਂ ਜ਼ਿਆਦਾ ਟਾਈਮ ਹੋ ਗਿਆ।
ਗਾਇਸ, ਹੁਣੀ ਇਹਨਾਂ ਦੀ ਕਲਾਸ ਲੱਗ ਕੇ ਹਟੀ ਹੈ ਤਾਂ ਕਹਿੰਦੇ ਆ।
ਆ ਗਾਇਸ,
ਪਾਪਾ ਆਵੇ ਬੈਲਟਾਂ ਪੈ ਕੇ ਹਟੀਆਂ ਹੋਣਗੀਆਂ, ਸੋਚੋ ਕਿਹਦੇ ਪਈਆਂ ਹੋਣਗੀਆਂ,
ਨੰਦਰ
ਮੇਰੇ ਤਾਂ ਨਹੀਂ ਪਈਆਂ।
ਕਿਹਨਾਂ ਦੇ।
ਮੈਂ ਦੇਖ ਲਓ ਕਿੰਨਾ ਖਿੜਿਆ ਫਿਰਦਾ, ਮੈਂ ਸੋਚਦਾ ਮੇਰੇ ਤਾਂ ਨਹੀਂ ਪਈਆਂ ਹੋਣੀਆਂ।
ਮੈਂ ਵੀ ਕਿੰਨਾ ਖੜਿਆ ਫਿਰਦਾ, ਮੈਂ ਜਦੋਂ ਦੇਖ ਲਓ।
ਕਈ ਵਾਰ ਬੰਦਾ ਕੁੱਟ ਖਾ ਕੇ ਛੱਡਦਾ।
ਕਈ ਵਾਰ ਕਈ ਵਾਰੀ ਬੰਦਾ ਕੁੱਟ ਕੇ ਜ਼ਿਆਦਾ ਖੜ ਜਾਂਦਾ, ਕੁੱਟ ਖਾ ਕੇ, ਕੁੱਟ ਕੇ, ਕੁੱਟ ਕੇ,
ਮਾਰ ਖਾ ਕੇ ਖੇਡ ਗਏ ਲੋਕੀ, ਮਾਰ ਲੋਕੀ ਮਾਰ ਖਾ ਖੇਡਦੇ, ਅਸੀਂ ਕੁੱਟ ਖਾਵਾਂਗੇ।
ਕੁੱਟ ਖਾ ਕੇ।
ਤਾਂ ਚਲੋ ਦੋਸਤੋ, ਕੋਈ ਗੱਲ ਨਹੀਂ, ਆਪਣੇ ਅੱਜ ਲੋਕ ਵਿੱਚ ਨੇ ਦੇਖੇ ਗਏ ਹੈਗੀਆਂ ਸੀਗੀਆਂ ਤੀਆਂ, ਪਰ ਤੀਆਂ ਵਿਚਾਰੇ ਦੀ ਮਨਾਈ ਗਈ ਆ, ਮੀਂਹ ਆ ਗਿਆ।
ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਤੇ ਗਾਇਸ, ਮੇਰੀ ਮੰਮੀ ਨੂੰ ਨਹੀਂ ਕਿਸੇ ਨੇ ਕਹਿਣਾ ਫਿਲਟਰ ਲਾਉਂਦੀ ਆ। ਮੇਰੀ ਮੰਮੀ ਤਾਂ ਵੀਡੀਓ ਐਡਿਟ ਵੀ ਕਰਾਉਂਦੀ ਆ।
ਤੇ ਗਾਇਸ
ਹੈਲੋ ਹੈਲੋ
ਮੇਰੀ ਮੰਮੀ ਤਾਂ ਲਿਪਸਟਿਕ ਵੀ ਲਾਉਂਦੀ ਆ, ਹੁਣ ਵੀ ਲਾ ਕੇ ਬੈਠੀ ਪਾਰਲਰ 'ਚ ਜਾਂਦੀ ਆ ਪੰਜਾਹ ਹਜ਼ਾਰ ਦਾ ਮੇਕਅਪ ਕਰਾਉਣ ਰੋਜ਼।
ਤੇ ਗਾਇਸ।
ਰੋਜ਼
ਕਹੋ ਕਮੈਂਟ ਚ ਹੁਣ।
ਹੁਣ ਕਹੋ ਕਮੈਂਟ ਤੇ ਗਈ। ਸਾਰੇ ਜਣੇ ਕਹਿੰਦੇ ਰਹਿੰਦੇ ਆ ਇੱਕ ਤਾਂ ਨਾ ਕਮੈਂਟਾਂ 'ਚ ਵੀ ਫਿਲਟਰ ਲੱਗਿਆ, ਫਿਲਟਰ ਲੱਗਿਆ। ਕੋਈ ਫਿਲਟਰ ਨਹੀਂ ਲੱਗਿਆ ਹੁੰਦਾ।
ਕੋਈ ਫਿਲਟਰ ਨਹੀਂ ਲੱਗਿਆ। ਪੰਜਾਹ ਹਜ਼ਾਰ ਦਾ ਮੇਕਅਪ ਕਿੰਨਾ ਹੁੰਦਾ ਡੇਲੀ? ਜਦੋਂ ਬਸ ਅਸੀਂ ਵਲੋਗ ਚੱਕ ਲਿਆ, ਪੰਜ ਮਿੰਟ ਪਹਿਲਾਂ ਪੰਜਾਹ ਹਜ਼ਾਰ ਦਾ ਮੇਕਅਪ ਕਰਕੇ ਜਾਂਦੇ ਆ।
ਬਸ ਮੈਂ ਰਸੋਈ 'ਚ ਵੀ ਮੇਕਅਪ ਕਰਕੇ ਜਾਂਦੀ।
ਜਹਾਜ਼ ਚੋਂ ਬੰਦੇ ਉਤਰਦੇ, ਜਹਾਜ਼ ਚੋਂ ਜਾਂ ਸਮੁੰਦਰ ਚੋਂ ਨਿਕਲ ਆਉਂਦੇ ਥੱਲੇ। ਇੱਥੇ ਸਮੁੰਦਰ ਹੈਗਾ ਜੀ ਟੈਲਾ।
ਪਹਿਲਾਂ ਜੋ ਬੰਦੇ ਨਿਕਲਦੇ ਮੇਕਅਪ ਕਰਨ।
ਏਦਾਂ ਹੀ ਆ ਬਸ।
ਸਹੀ ਗੱਲ ਆ, ਪਤਾ ਨਹੀਂ ਲੋਕ ਕੀ ਕੀ ਕਮੈਂਟ ਮਾਰਦੇ ਰਹਿੰਦੇ ਆ।
ਚਲ ਕੋਈ ਗੱਲ ਨਹੀਂ। ਤਾਂ ਮਿਲਦੇ ਆ ਦੋਸਤੋ, bye bye. Like, comment, share ਕਰ ਦਿਓ, ਠੀਕ ਹੈ ਜੀ? ਸਬਸਕ੍ਰਾਈਬ ਵੀ ਕਰ ਦਿਓ। Bye bye.